ਵੀ ਇਹ ਹੈ ਕਿੱਦਾਂ ਦਾ ਕੁਛ। ਕਰੋ ਚੈੱਕ, ਸਫਾਈ ਦੇਖੋ ਤੁਸੀਂ, ਕਿਤੋਂ ਤੁਹਾਨੂੰ ਗਲਿਆ ਨਹੀਂ ਮਿਲੂਗਾ ਕੋਈ ਕੁੰਡਾ ਕਬਜ਼ਾ ਜਿੰਨੇ ਵੀ ਇਹਦੇ ਲੱਗੇ ਹੋਏ ਆ ਦੇਖ ਲਓ, ਕਰੋ ਚੈੱਕ। ਆਹ ਚੀਜ਼ ਦੇਖ ਲਓ ਤੁਸੀਂ, ਸਾਰਾ ਐਨ ਵਧੀਆ ਟਾਪੋ ਟਾਪ ਪਿਆਗਾ। ਆਹ ਹੁੱਕ ਦਿਖਾਓ ਵੀ, ਫੋਰਡ ਦੇ ਤੁਹਾਨੂੰ ਆਹ ਹੁੱਕ ਨਹੀਂ ਮਿਲੂਗੀ, ਜਿਹੜੀ ਹੁੱਕ ਤੁਸੀਂ ਦੇਖ ਸਕਦੇ ਹੋ ਹੈ ਵੀ ਆ ਪੂਰੀ, ਇਹ ਫੋਰਡ ਦੇ ਵਿੱਚ ਨਹੀਂ ਮਿਲੂਗੀ। ਇਹਦੇ ਨਾਲ ਹੈ ਆਹ ਡੰਡਾ ਦੇਖੋ ਜੀ, ਹਲਾਂ ਵਾਲਾ ਡੰਡਾ ਇਹਦੇ ਨਾਲ ਹੈ, ਉਹ ਵੀ ਜਿਹੜਾ ਤੁਹਾਨੂੰ ਇਹਦਾ ਜੋ ਇਸ ਟਾਈਮ ਦੇਖ ਰਹੇ ਹੋਗੇ ਵੀਡੀਓ ਦੇ ਵਿੱਚ, ਕੱਲੀ ਕੱਲੀ ਚੀਜ਼ ਤੁਹਾਡੇ ਨਾਲ ਹੀ ਜਾਊਗੀ ਇਸ ਟਰੈਕਟਰ ਦੇ। ਆਹ ਡਰਾਈਵਰ ਹੈ, ਇਹ 'ਚ ਬਲ ਵੀ ਨਹੀਂ ਪਿਆ ਹੋਇਆ, ਚੈੱਕ ਕਰ। ਹੋਰ ਤੁਹਾਨੂੰ ਦਿਖਾਉਣਾ ਜਿਹੜੀ ਚੀਜ਼ ਮੈਨੂੰ ਵਧੀਆ ਲੱਗੀ ਹੈ। ਦੇਖੋ ਤੁਹਾਨੂੰ ਪਤਾ ਨਹੀਂ ਕੀ ਵਧੀਆ ਲੱਗਦਾ, ਮੈਂ ਜਿਹੜੀਆਂ ਚੀਜ਼ਾਂ ਦੇਖ ਰਿਹਾ ਵੀ ਮੇਨ ਇਹਨਾਂ ਗੱਲਾਂ ਦੀ ਦਿੱਕਤ ਹੁੰਦੀ ਆ। ਜਿਹੜਾ ਬਕਸਾ ਹੁੰਦਾ ਇਹ ਸੜਿਆ ਜਿਹਾ ਹੋਇਆ ਹੁੰਦਾ। ਆਹ ਦੇਖੋ ਤੁਸੀਂ, ਇਹਦੇ ਐਂਗਲ ਚੈੱਕ ਕਰਾ ਦਿਓ ਇਧਰੋਂ। ਹਾਂਜੀ ਮਿੱਤਰੋ, ਸਵਾਗਤ ਹੈ ਆਪਣੇ RTV channel NEELOWAL ਦੇ ਉੱਤੇ। ਅੱਜ ਜਿਹੜੀ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਇਆ ਕਿਸਾਨ ਭਰਾਵਾਂ ਲਈ ਬਹੁਤ ਹੀ ਲਾਹੇਵੰਦ ਬਣੂਗੀ। ਤੇ ਦੂਜੀ ਗੱਲ ਇਹਦੇ 'ਚ ਇਹ ਆ, ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆ ਰਹੇ ਹਾਂ ਇਹ ਉਸ ਟਰੈਕਟਰ ਦੀ ਆ ਜਿਹੜਾ ਪੁਰਾਣੇ ਖੁੰਡਾਂ ਤੋਂ ਲੈ ਕੇ ਹੁਣ ਤੱਕ ਚਰਚਾ ਦੇ ਵਿੱਚ ਚੱਲਦਾ ਹੈ ਔਰ ਲੱਖਾਂ ਟਰੈਕਟਰ ਆਏ ਲੱਖਾਂ ਗਏ ਔਰ ਇਹਦਾ ਨਾਮ ਅੱਜ ਵੀ ਓਨੀ ਆ ਜਿੰਨਾ ਪੁਰਾਣੇ ਸਮਿਆਂ ਦੇ ਵਿੱਚ ਚੱਲਦਾ ਹੁੰਦਾ ਸੀ। ਗੱਲ ਕਰਦਾ ਮੈਂ 3600 ਫੋਰਡ ਦੀ, ਇਹ ਜਿਹੜਾ ਕਿ ਮਸ਼ਹੂਰ ਸਿੰਗਰਾਂ ਨੇ ਵੀ ਇਹਨੂੰ ਟੌਪ ਤੇ ਰੱਖਿਆ ਹੋਇਆ। ਜਿਹੜਾ ਵੀ ਸਿੰਗਰ ਆਉਂਦਾ, ਚਾਹੇ ਅੱਜ ਦਾ ਕੋਈ ਨਵਾਂ ਆਉਂਦਾ, ਇੱਕ ਵਾਰੀ ਉਹਦੇ ਵਿੱਚ ਇਹ 3600 ਫੋਰਡ ਦਾ ਜ਼ਿਕਰ ਜ਼ਰੂਰ ਹੁੰਦਾ। ਦਿਖਾ ਬਾਈ, ਪਹਿਲਾਂ ਤੁਸੀਂ ਫੋਰਡ ਨੂੰ ਚੈੱਕ ਕਰੋ, ਮੈਂ ਨਾਲ ਨਾਲ ਗੱਲਾਂ ਬਾਤਾਂ ਕਰਦਾ, ਇਹਦੀ ਡਿਟੇਲ ਤੁਹਾਨੂੰ ਸਾਰੀ ਦੇਵਾਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਬਹੁਤ ਸਾਰੇ ਸੱਜਣ ਚਾਹੁੰਦੇ ਹੁੰਦੇ ਨੇ ਵੀ ਅਸੀਂ ਜਿਹੜਾ ਫੋਰਡ ਹੈ ਉਹ ਮੋਡੀਫਾਈ ਕਰਾਉਣਾ, ਰੱਖਣ ਦੇ ਸ਼ੌਕੀਨ ਹੁੰਦੇ ਨੇ, ਚਾਹੇ ਉਹ ਖੇਤੀ ਕਰਦੇ ਨੇ ਜਾਂ ਸ਼ੌਕੀਆ ਰੱਖਦੇ ਨੇ। ਪਰ ਇਹਦੇ ਵਿੱਚ ਇੰਨੀ ਕੁ ਗੱਲ ਮੈਂ ਜਿਹੜੀ ਕਰੂੰਗਾ ਵੀ ਪਹਿਲੀ ਗੱਲ 86 ਮਾਡਲ ਫੋਰਡ ਹੈ ਇਹ। ਆਹ ਦੇਖਿਓ ਮਾੜਾ ਜਿਹਾ, ਆਹ ਦਿਖਾ ਬਈ, 86 ਮਾਡਲ ਫੋਰਡ ਹੈ। ਜੇ 86 ਮਾਡਲ ਫੋਰਡ ਨੂੰ ਆਪਾਂ ਦੁਬਾਰਾ ਅਪਡੇਟ ਕਰਾਈਏ, ਮੋਡੀਫਾਈ ਕਰਾਈਏ ਤਾਂ ਘੱਟੋ ਘੱਟ 6-7 ਲੱਖ ਰੁਪਈਆ ਲੱਗ ਜਾਂਦਾ, ਤੁਸੀਂ ਜਾਣਦੇ ਹੋ, ਇਹਨੂੰ ਗੱਪ ਨਾ ਸਮਝਿਓ। ਤੇ ਦੂਜੀ ਗੱਲ ਹੈਗੀ ਆ, ਇਹਦੇ 'ਚ ਤੁਹਾਨੂੰ ਮੋਡੀਫਾਈ ਕਰਾਉਣ ਦੀ ਲੋੜ ਨਹੀਂ ਜ਼ਿਆਦਾ। ਪਹਿਲੀ ਗੱਲ ਮੈਂ ਕਰਾਂ ਪੰਪ ਦੀ, ਕਿਉਂਕਿ ਮੇਨ ਜਿਹੜਾ ਇਹਦਾ ਲੀਵਰੇ ਹੁੰਦਾ, ਦਿਲ ਹੁੰਦਾ ਨਾ ਇਹ ਟਰੈਕਟਰ ਦਾ, ਜਿਹੜਾ ਪੰਪ ਹੈ ਇਹਦਾ ਫਾਰਮ ਟਰੈਕ 60 ਦਾ ਲੱਗਿਆ ਹੋਇਆ, ਆਹ ਦੇਖੋ। ਆ ਜਾਓ ਦੂਜੀ ਗੱਲ ਇੱਕ ਹੋਰ ਦਿਖਾਉਣਾ ਮੈਂ ਤੁਹਾਨੂੰ, ਇਹਦਾ ਹਿੱਸਾ ਵੀ ਚੇਂਜ ਕੀਤਾ ਹੋਇਆ, ਤੁਹਾਨੂੰ ਦਿੱਕਤ ਨਹੀਂ ਆਊਗੀ ਵੀ ਕਿਸੇ ਗੱਲ ਦੀ ਵੀ ਜਾਂ ਹਿੱਸਾ ਪੁਰਾਣਾ, ਇਹ ਵੀ ਫਾਰਮ ਟਰੈਕ ਦਾ ਇਹਦਾ ਹਿੱਸਾ ਲੱਗਿਆ ਹੋਇਆ ਜੀ। ਤੇ ਇੱਕ ਚੀਜ਼ ਹੋਰ ਆ ਜਾਓ ਜੀ, ਹੁਣ ਟਾਇਰਾਂ ਦੀ ਗੱਲ ਕਰਦੇ ਆਪਾਂ। ਟਾਇਰ ਚੈੱਕ ਕਰੋ ਬਾਈ, ਟਾਇਰ ਦਿਖਾਈ, ਬਿਲਕੁਲ ਕਲੋਜ਼ ਕਰ ਲਾ, ਟਾਇਰ ਬਿਲਕੁਲ ਫਰੈਸ਼ ਨੇ, ਇਹ ਚੱਲੇ ਹੋਏ ਆ 10% ਕੁ, ਆਪਾਂ ਇਹਨੂੰ ਕਹਿੰਦੇ 90-95% ਟਾਇਰ ਤੁਹਾਨੂੰ ਮਿਲਣਗੇ, ਆ ਕੇ ਚੈੱਕ ਕਰ ਸਕਦੇ ਹੋ। ਟਾਇਰ ਚੈੱਕ ਕਰਾ ਦੇ ਬਾਈ, ਚਾਰੇ ਟਾਇਰ ਇਹਦੇ ਚੇਂਜ ਹੋਏ ਹੋਏ ਨੇ, ਚੈੱਕ ਕਰੋ ਤੁਸੀਂ।
ਗੁੱਡੀ ਤੋਂ ਪਤਾ ਲੱਗ ਜਾਂਦਾ। ਜਿਹੜੇ ਦੇਖੋ, ਜਿਹੜਾ ਬੰਦਾ ਸਮਝਦਾਰ ਆ ਉਹ ਸਮਝ ਜਾਂਦਾ ਹੁੰਦਾ, ਉਹਦੀ ਸ਼ਕਲ ਦੇਖ ਕੇ ਪਤਾ ਲੱਗ ਜਾਂਦਾ। ਬਾਕੀ ਫੋਰਡ ਤੁਸੀਂ ਤੁਹਾਨੂੰ ਇੰਨਾ ਵਧੀਆ ਦਿਖ ਰਿਹਾ, ਬਿਲਕੁਲ ਸ਼ਿੰਗਾਰਿਆ ਖੜਿਆ ਇੱਕ ਤਰ੍ਹਾਂ ਦਾ। ਤੇ ਇੱਕ ਚੀਜ਼ ਹੋਰ ਤੁਹਾਨੂੰ ਮਿਲੂ ਨਹੀਂ, ਚਾਹੇ ਤੁਸੀਂ ਮੋਡੀਫਾਈ ਕਰਾਉਂਦੇ ਹੋ ਜਾਂ ਕਰੇ ਹੋਏ ਲੈ ਕੇ ਆਓ ਜਾਂ ਤੁਹਾਡੇ ਕੋਲੇ ਫੋਰਡ ਰੱਖਿਆ ਵੀ ਹੋਇਆ, ਪਰ ਉਹਦੇ 'ਚ ਆਹ ਚੀਜ਼ ਨਹੀਂ ਮਿਲੂ। ਆਹ ਦਿਖਾ ਬਈ ਥੱਲੋਂ ਇਹਦੇ ਮਰਗਾੜ ਦਿਖਾ, ਵੈਸੇ ਇਹਨੂੰ ਮੱਧ ਗਾਰਡ ਕਹਿੰਦੇ ਹੁੰਦੇ ਨੇ। ਆਹ ਦੇਖੋ, ਇੱਕ ਪਹਿਲੀ ਗੱਲ ਆਹ ਦਿਖਾ ਵੀਰੇ, ਆਹ ਜਿਹੜਾ ਚੈਨਲ ਦੇਖੋ ਕਿੰਨਾ ਹੈਵੀ ਲੱਗਿਆ ਹੋਇਆ। ਨਹੀਂ ਇਹਦੇ ਤੇ ਨਾ ਬੰਦ ਪਾਈਪਾਂ ਲੱਗੀਆਂ ਹੁੰਦੀਆਂ ਨੇ, ਇਹਨਾਂ ਨੇ ਸਪੈਸ਼ਲੀ ਇਹਨੂੰ ਤਿਆਰ ਪਹਿਲੀ ਕਰਵਾਇਆ ਹੋਇਆ ਗਾ ਇੰਨਾ ਕੁ ਤੇ ਸਾਫ਼ ਇੰਨਾ ਕੁ, ਇਹਦੇ 'ਚ ਜਰਨੀ ਮਿਲੂਗੀ ਤੁਹਾਨੂੰ। ਅੰਦਰ ਤੱਕ ਨਿਗਾਹ ਮਾਰ ਲਓ ਬਾਈ, ਹੱਥ ਫੇਰ ਕੇ ਦੇਖੋ, ਮੈਂ ਹੱਥ ਫੇਰ ਕੇ ਦਿਖਾਉਂਦਾ ਤੁਹਾਨੂੰ, ਕਰੋ ਚੈੱਕ। ਹੱਥ ਫੇਰਿਆ ਹੋਇਆ, ਇਹਦੇ 'ਚ ਪਤਾ ਨਹੀਂ ਲੱਗੂਗਾ ਤੁਹਾਨੂੰ, ਗਾਰਾ ਨਹੀਂ ਮਿਲੂਗਾ, ਮਿੱਟੀ ਨਹੀਂ ਮਿਲੂ। ਨਹੀਂ ਆਪਣੇ ਚਾਹੇ ਲੱਖ ਆਪਾਂ ਟਰੈਕਟਰ ਘਰੇ ਰੱਖੇ ਹੋਏ ਆਂਗੇ, ਵਾਹੁੰਦੇ ਆਂਗੇ, ਆਪਣੇ ਲਿਬੜੇ ਖੜੇ ਹੁੰਦੇ ਨੇ। ਤੇ ਤੀਜੀ ਗੱਲ ਤੁਹਾਡੇ ਵਾਸਤੇ ਫਾਇਦੇਮੰਦ ਇਹ ਹੈਗੀ ਵੀ ਕੋਈ ਵਪਾਰ ਵਾਲਾ ਕੰਮ ਨਹੀਂ ਇਹਨਾਂ ਦਾ, ਜਿੱਥੇ ਆਪਾਂ ਤੁਹਾਨੂੰ ਫੋਰਡ ਜਿਹੜਾ ਦਿਖਾ ਰਹੇ ਹਾਂ ਵਪਾਰੀਆਂ ਕੋਲੇ ਨਹੀਂ ਹੈਗਾ। ਤੇ ਸਭ ਤੋਂ ਵੱਡੀ ਵਧੀਆ ਗੱਲ ਇਹਦੇ 'ਚ ਇਹ ਲੱਗੀ ਆ ਵੀ ਇਹ ਫਸਟ ਓਨਰ ਹੈ, ਤੁਹਾਨੂੰ ਫਸਟ ਓਨਰ ਜਲਦੀ ਨਹੀਂ ਮਿਲੂਗਾ, ਉਹ ਵੀ 86 ਮਾਡਲ ਦੇ ਵਿੱਚ ਫਸਟ ਓਨਰ ਜਿਹੜਾ ਫੋਰਡ ਟਰੈਕਟਰ ਨਹੀਂ ਮਿਲੂਗਾ ਤੁਹਾਨੂੰ। ਆ ਜਾ ਜੀ, ਇੱਕ ਚੀਜ਼ ਤੁਸੀਂ ਹੋਰ ਦੇਖੋ, ਤੁਹਾਨੂੰ ਕੱਲਾ ਕੱਲਾ ਭਾਵੇਂ ਤੁਸੀਂ ਵੀਡੀਓ ਤੋਂ ਮੇਰੇ ਤੋਂ ਨਟ ਦੀ ਜਾਣਕਾਰੀ ਵੀ ਲੈ ਸਕਦੇ ਹੋ, ਇੱਕ ਇੱਕ ਨਟ ਤੁਹਾਨੂੰ ਦਿਖਾ ਸਕਦੇ ਹਾਂ। ਇੱਕ ਚੀਜ਼ ਮੈਨੂੰ ਹੋਰ ਵਧੀਆ ਲੱਗੀ, ਕਿਉਂਕਿ ਪਹਿਲਾਂ ਮੈਂ ਆਪ ਆ ਕੇ ਦੇਖਿਆ ਵੀ ਇਹ ਹੈ ਕਿੱਦਾਂ ਦਾ ਕੁਛ। ਕਰੋ ਚੈੱਕ, ਸਫਾਈ ਦੇਖੋ ਤੁਸੀਂ, ਕਿਤੋਂ ਤੁਹਾਨੂੰ ਗਲਿਆ ਨਹੀਂ ਮਿਲੂਗਾ, ਕੋਈ ਕੁੰਡਾ ਕਬਜ਼ਾ ਜਿੰਨੇ ਵੀ ਇਹਦੇ ਲੱਗੇ ਹੋਏ ਆ ਦੇਖ ਲਓ। ਕਰੋ ਚੈੱਕ, ਆਹ ਚੀਜ਼ ਦੇਖ ਲਓ ਤੁਸੀਂ, ਸਾਰਾ ਐਨ ਵਧੀਆ ਟਾਪੋ ਟਾਪ ਪਿਆ ਗਾ। ਆ ਰੇਡੀਏਟਰ ਦਾ ਕਵਰ ਦਿਖਾਈ ਨੂੰ, ਆਹ ਦੇਖੋ ਵੀਰੇ, ਤੁਸੀਂ ਐ ਸਮਝ ਲਓ ਵੀ ਤੁਸੀਂ ਨਟ ਤੇ ਵੀ ਪੈਸਾ ਨਹੀਂ ਲਾਉਣ ਦੀ ਲੋੜ ਪੈਣੀ ਹੈਗੀ। ਲਾਈਟਾਂ ਦੇਖ ਲਓ ਤੁਸੀਂ, ਲਾਈਟਾਂ ਦੀ ਗੱਲ ਕਰੇ ਸਾਰੀਆਂ ਲਾਈਟਾਂ ਓਕੇ ਨੇ ਇਹਦੀਆਂ, ਚੱਕੋ ਲਾਈਟਾਂ ਸਾਰੀਆਂ ਓਕੇ ਨੇ। ਬੈਕ ਇੰਡੀਕੇਟਰ ਤੇ ਫਰੰਟ ਵਾਲੇ ਉਹ ਵੀ ਚੈੱਕ ਕਰਾ ਦਿਓ। ਸਾਇਲੈਂਸਰ ਤੋਂ ਲੈ ਕੇ ਮੈਂ ਕਹਿੰਦਾ ਜੀ ਤੁਸੀਂ ਬਸ ਜਾ ਕੇ ਜੋੜਨੀ ਹੈ। ਹੁਣ ਮੈਂ ਗੱਲ ਕਰੂੰਗਾ ਇਹਦੇ, ਜੇ ਤੁਸੀਂ ਵਾਹੀ ਵਾਸਤੇ ਵੀ ਟਰੈਕਟਰ ਲੈਣਾ ਹਨਾ, ਵਾਹੀ ਵਾਸਤੇ ਇਹਦੀ ਇੰਜਣ ਦੀ, ਪੰਪ ਦੀ ਫੁੱਲ ਗਰੰਟੀ ਹੈ। ਤੁਹਾਡੇ ਕੰਮ ਨਾ ਕਰੇ ਜਾ ਕੇ, ਉਹਦਾ ਦੇਣਦਾਰ ਇਹਦਾ ਓਨਰ ਹੋਊਗਾ, ਉਹਦੀ ਪੂਰੀ ਗਰੰਟੀ ਹੈ, ਤੁਹਾਨੂੰ ਕੋਈ ਹਿੱਕ ਠੋਕ ਕੇ ਕਹਿੰਦਾ ਨਹੀਂ ਹੈਗਾ। ਮੇਰੀ ਪਹਿਲੀ ਵੀਡੀਓ ਮੈਂ ਤਾਂ ਕਰਿਆ ਵੀ ਮੈਂ ਮਾੜੇ ਬੰਦੇ ਤੇ ਰਿਸਕ ਲੈਂਦੀ ਨਹੀਂ ਹੈਗਾ, ਮੇਰਾ ਸੁਭਾਅ ਹੀ ਇਦਾਂ ਦਾ। ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਜੇ ਤੁਹਾਡੇ ਤੁਸੀਂ ਤਵੀਆਂ ਪਾ ਲਓ, ਹਲ ਪਾ ਲਓ, ਜੋ ਤੁਹਾਡਾ ਜੀ ਕਰਦਾ ਉਹ ਪਾ ਸਕਦੇ ਹੋ। ਤੇ ਉਹ ਇਹਦੇ 'ਚ ਤੁਹਾਨੂੰ ਉਹ ਨਹੀਂ ਆਊਗਾ ਵੀ ਲਾਂਭੇ ਵਾਲੀ ਕੋਈ ਗੱਲ ਨਹੀਂ ਹੈਗੀ। ਤੇ ਤੀਜੀ ਗੱਲ ਇੱਕ ਹੋਰ ਬਹੁਤ ਵਧੀਆ ਇਹਦੇ 'ਚ ਆ ਜਾਓ, ਆਹ ਦਿਖਾਉਣਾ ਤੁਹਾਨੂੰ ਮੈਂ, ਆਹ ਹੁੱਕ ਦਿਖਾਓ ਵੀ ਫੋਰਡ ਦੇ ਤੁਹਾਨੂੰ ਆਹ ਹੁੱਕ ਨਹੀਂ ਮਿਲੂਗੀ, ਜਿਹੜੀ ਹੁੱਕ ਤੁਸੀਂ ਦੇਖ ਸਕਦੇ ਹੋ ਹੈ ਵੀ ਆ ਪੂਰੀ, ਇਹ ਫੋਰਡ ਦੇ ਵਿੱਚ ਨਹੀਂ ਮਿਲੂਗੀ। ਇਹਦੇ ਨਾਲ ਹੈ ਆਹ ਡੰਡਾ ਦੇਖੋ ਜੀ, ਹਲਾਂ ਵਾਲਾ ਡੰਡਾ ਇਹਦੇ ਨਾਲ ਹੈ, ਉਹ ਵੀ ਜਿਹੜਾ ਤੁਹਾਨੂੰ ਇਹਦਾ ਜੋ ਇਸ ਟਾਈਮ ਦੇਖ ਰਹੇ ਹੋਗੇ ਵੀਡੀਓ ਦੇ ਵਿੱਚ, ਕੱਲੀ ਕੱਲੀ ਚੀਜ਼ ਤੁਹਾਡੇ ਨਾਲ ਹੀ ਜਾਊਗੀ ਇਸ ਟਰੈਕਟਰ ਦੇ। ਆਹ ਡਰਾਈਵਰ ਹੈ, ਇਹ 'ਚ ਬਲ ਵੀ ਨਹੀਂ ਪਿਆ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ, ਮਾਰਨੇਗਾ ਵੀ।
ਉੱਪਰ ਛਤਰੀ ਦਿਖਾ ਦਿਓ। ਜਿਹੜੀ ਚੀਜ਼ ਸਾਹਮਣੇ ਆ ਤੁਸੀਂ ਦੇਖ ਸਕਦੇ ਹੋ, ਛਤਰੀ ਦੇ ਵਿੱਚ ਵੀ ਕਿਤੇ ਮਿੱਟੀ ਨਹੀਂ ਲੱਗੀ ਹੋਈ, ਤੁਸੀਂ ਦੇਖ ਸਕਦੇ ਹੋ, ਐਨ ਸਾਫ਼ ਹੈ। ਕਿਤੋਂ ਕਟੀ ਫਟੀ ਹੋਵੇ ਉਹ ਵੀ ਆਪਾਂ ਕਹਿ ਸਕਦੇ ਵੀ ਹਾਂ ਜੀ। ਤੁਸੀਂ ਬਸ ਸੈਲਫ ਮਾਰਨੀ ਆ, ਤੁਹਾਨੂੰ ਮੈਂ ਸੈਲਫ ਮਾਰ ਕੇ ਵੀ ਦਿਖਾਊਂਗਾ ਵੀਡੀਓ ਦੇ ਵਿੱਚ, ਇੱਕ ਵਾਰੀ ਸਟਾਰਟ ਕਰਕੇ ਜ਼ਰੂਰ ਦਿਖਾਵਾਂਗੇ। ਪਹਿਲੀ ਜਿਵੇਂ ਕਹਿੰਦੇ ਅੱਧੀ ਕਿੱਕ ਤੇ ਸਟਾਰਟ ਮੇਰਾ ਜੰਮ ਵਾਲੀ ਗੱਲ ਹੈ, ਸੈਲਫ ਤੇ ਹੱਥ ਰੱਖੋ, ਨਾਲ ਦੀ ਨਾਲ ਸਟਾਰਟ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਆਪਾਂ ਗੱਲ ਕਰਦੇ ਹਾਂ, ਪਹਿਲਾਂ ਆਪਾਂ ਸੀਟ ਤੇ ਜਿਹੜੀ ਬੈਠਣ ਵਾਲੀ ਚੀਜ਼ ਆ ਮੇਨ, ਇਹ ਤੇ ਬਹਿ ਕੇ ਹੀ ਜੇ ਬੰਦਾ ਕੰਫਰਟੇਬਲ ਹੋ ਕੇ ਬੈਠ ਨਹੀਂ ਸਕਦਾ ਨਾ, ਤੇ ਗੱਡੀ ਵੀ ਕੰਫਰਟੇਬਲ ਹੋ ਕੇ ਚਲਾ ਨਹੀਂ ਸਕਦਾ ਜੀ, ਹੈ ਨਾ ਬੰਦਾ। ਤੇ ਦੂਜੀ ਗੱਲ ਇੱਧਰਲੇ ਪਾਸੇ ਆ ਬਾਈ, ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ ਮੈਂ, ਆ ਜਾਓ। ਆਹ ਦੇਖੋ ਐਕਸੀਲੀਟਰ, ਇਹ ਇੱਧਰ ਵੀ ਆ ਜਾਓ, ਐਕਸੀਲੀਟਰ ਚੈੱਕ ਕਰੋ। ਇਹ ਹੱਥ ਵਾਲਾ ਵੀ ਹੈਗਾ ਤੇ ਇਹ ਪੈਰ ਤੋਂ ਵੀ ਚੱਲਦਾ। ਤੁਹਾਨੂੰ ਕਿਹਾ ਵੀ ਮੋਡੀਫਾਈ ਕਰਾਉਣ ਦੀ ਤੁਹਾਨੂੰ ਲੋੜ ਨਹੀਂ, 6-7 ਲੱਖ ਰੁਪਏ ਦੀ ਲੋੜ ਨਹੀਂ ਹੈਗੀ ਬਿਲਕੁਲ। ਤੁਹਾਨੂੰ ਇਹਦਾ ਫ੍ਰੀ ਵਾਲਾ ਲੁੱਟ ਵਾਲਾ ਕੰਮ ਹੈ, ਤੁਸੀਂ ਲਿਜਾਣ ਵਾਲੇ ਬਣੋ। ਗੱਡੀ ਤਿਆਰ ਖੜੀ ਆ, ਸੈਲਫੇ ਮਾਰਨੀ ਆ, ਮੈਂ ਸੈਲਫ ਮਾਰ ਕੇ ਦਿਖਾਵਾਂ। ਨਿਊਟਰਲ। ਲਓ ਜੀ, ਆਹ ਐਕਸੀਲੇਟਰ ਵੀ ਦਿਖਾ ਦੇ, ਤੂੰ ਅਨ ਦਿਖਾ, ਆਵਾਜ਼ ਸੁਣਾ ਦੇ। ਲਓ ਜੀ ਮਿੱਤਰੋ, ਇੱਕ ਚੀਜ਼ ਮੈਂ ਹੋਰ ਤੁਹਾਨੂੰ ਦਿਖਾਉਣਾ, ਜਿਹੜੀ ਚੀਜ਼ ਮੈਨੂੰ ਵਧੀਆ ਲੱਗੀ ਹੈ। ਦੇਖੋ ਤੁਹਾਨੂੰ ਪਤਾ ਨਹੀਂ ਕੀ ਵਧੀਆ ਲੱਗਦਾ, ਮੈਂ ਜਿਹੜੀਆਂ ਚੀਜ਼ਾਂ ਦੇਖ ਰਿਹਾ ਵੀ ਮੇਨ ਇਹਨਾਂ ਗੱਲਾਂ ਦੀ ਦਿੱਕਤ ਹੁੰਦੀ ਆ। ਜਿਹੜਾ ਬਕਸਾ ਹੁੰਦਾ ਇਹ ਸੜਿਆ ਜਿਹਾ ਹੋਇਆ ਹੁੰਦਾ, ਆਹ ਦੇਖੋ ਤੁਸੀਂ ਇਹਦੇ ਐਂਗਲ ਚੈੱਕ ਕਰਾ ਦਿਓ ਇਧਰੋਂ, ਸਾਰਾ ਐਨ ਜਮਾ ਜੈਨੂਇਨ ਕੰਮ ਆ, ਓਕੇ ਆ ਸਾਰਾ। ਆਹ ਦੇਖੋ ਜੀ, ਬਹੁਤ ਵਧੀਆ ਹੈਵੀ ਬਕਸਾ ਲੱਗਿਆ, ਬੈਟਰੀ ਓਕੇ ਆ, ਸੈਲਫ ਮਾਰ ਕੇ ਤੁਹਾਨੂੰ ਦਿਖਾ ਦਿੱਤੀ ਹੈ ਨਾ ਜੀ, ਕਰ ਲਓ ਚੈੱਕ ਤੁਸੀਂ। ਤੇ ਇਹ ਬੈਟਰੀ ਬਕਸ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਬਣਿਆ ਹੋਇਆ ਹੈਗਾ। ਤੇ ਆ ਜਾਓ, ਇੱਕ ਚੀਜ਼ ਆ, ਜਿਹੜਾ ਲਿਫਟ ਵਾਲਾ ਡਿਸਟ੍ਰੀਬਿਊਟਰ ਆ ਦੇਖੋ, ਇਹ ਡਬਲ ਹੈ। ਜੇ ਤੁਹਾਡੇ ਟਰਾਲੀ ਦੇ ਪੰਪ ਜਿਹੜਾ ਗੋਲੀ ਵਾਲੀ ਪਾਈਪ ਲੱਗੀ ਹੋਈ ਆ ਉਹ ਇੱਧਰ ਚੱਲ ਜਾਊਗੀ, ਜੇ ਚੂੜੀ ਵਾਲਾ ਕੈਪ ਲੱਗਿਆ ਤਾਂ ਉਹ ਤੁਸੀਂ ਇਹ 'ਤੇ ਕਰ ਸਕਦੇ ਹੋ। ਇਹ ਸਭ ਨੂੰ ਪਤਾ ਵੀ ਡਬਲ ਡਿਸਟ੍ਰੀਬਿਊਟਰ ਦਾ ਕੀ ਫਾਇਦਾ ਹੁੰਦਾ, ਇਹ ਤੁਸੀਂ ਦੇਖ ਸਕਦੇ ਹੋ। ਜਿਹੜਾ ਮੇਨ ਫਰੰਟ ਦੀ ਗੱਲ ਕਰਦੇ ਹਾਂ ਹੁਣ ਆਪਾਂ, ਥੋੜ੍ਹੀ ਜਿਹੀ ਇਹ ਚੀਜ਼ ਰਹਿ ਗਈ ਆ। ਤੁਸੀਂ ਬੈਂਪਰ ਦੇਖੋ, ਬਹੁਤ ਘੈਂਟ ਆਹ ਜਿਹੜਾ ਪੂਰਾ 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 ਜਿਵੇਂ ਕਹਿੰਦੇ ਸਟੈਂਡਰਡ ਸਾਈਜ਼ ਇਹਦਾ ਬੈਂਪਰ ਲੱਗਿਆ ਹੋਇਆ, ਨਹੀਂ ਬਹੁਤ ਵੱਡੇ ਵੱਡੇ ਹੁੰਦੇ ਨੇ। ਜੇ ਇਹਨੂੰ ਆਪਾਂ ਦੂਰੋਂ ਦੇਖਾਂਗੇ, ਜੇ ਘਰੇ ਖੜਾ ਵੀ ਸੋਹਣਾ ਲੱਗਦਾ ਇਹ। ਆਹ ਤੁਸੀਂ ਦੇਖੋ, ਲੁੱਕ ਦੇਖੋ ਤੁਸੀਂ ਇਹਦੀ, ਬਹੁਤ ਘੈਂਟ ਐਨ। ਜਿਹੜੀ ਆਹ ਚੀਜ਼ ਮੈਂ ਦੇਖਿਆ ਕਈਆਂ ਦੇ ਨਾ ਬੇਸੁਰੇ ਲੱਗੇ ਹੁੰਦੇ ਨੇ, ਬਹੁਤ ਵੱਡੇ ਵੱਡੇ ਜਿਹੇ ਲਾ ਲੈਂਦੇ ਹੈਗੇ, ਉਹ ਟਰੈਕਟਰ ਨੂੰ ਲੁਕੋ ਲੈਂਦੇ ਹੈਗੇ। ਇਹਦੇ ਨਾਲ ਆਹ ਚੀਜ਼ ਦੇਖੋ ਤੁਸੀਂ, ਜਾਲੀ ਦੇਖੋ ਇਹਦੀ ਫਰੰਟ ਵਾਲੀ, ਆਹ ਦੇਖੋ ਬਿਲਕੁਲ ਸਾਫ਼ ਆ, ਇਹਦੇ ਵਿੱਚ ਜਰਦਾ ਕਿਤੇ ਕਣ ਨਹੀਂ ਮਿਲੂਗਾ ਤੁਹਾਨੂੰ। ਜਿਵੇਂ ਖੜਿਆ ਤੁਸੀਂ ਐਵੇਂ ਜਿਵੇਂ ਆ ਕੇ ਦੇਖ ਸਕਦੇ ਹੋ। ਜਾਲੀ ਤੁਸੀਂ ਦੇਖ ਲਈ, ਬਹੁਤ ਸਾਫ਼ ਹੈ। ਕਿਸੇ ਵੀ ਮੇਰੇ ਵੀਰ ਨੂੰ ਜ਼ਰੂਰਤ ਹੈ ਤਾਂ ਤੁਸੀਂ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ ਇਹਦੇ ਤੇ ਕਾਲ ਕਰਕੇ ਹੋਰ ਡਿਟੇਲ ਲੈ ਸਕਦੇ ਹੋ। ਕਿਉਂਕਿ ਕਈ ਬਰੀਕੀਆਂ ਜਿਹੜੀਆਂ ਮੈਂ ਨਹੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਉਹ ਤੁਸੀਂ ਇਹਨਾਂ ਦੇ ਓਨਰ ਨਾਲ ਗੱਲ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਚਾਹਵਾਨ ਹੋ ਤਾਂ ਇਹਦੀ ਜਿਹੜੀ ਲੋਕੇਸ਼ਨ ਮੈਂ ਤੁਹਾਨੂੰ ਦੱਸ ਦੇਣਾ, ਸੁਨਾਮ ਤੋਂ ਸਿਰਫ 5 ਕਿਲੋਮੀਟਰ ਪਿੰਡ ਨੀਲੋਵਾਲ ਹੈ। ਆ ਕੇ ਇਹਦੀ ਬਾਈ ਸੈਲਫ ਮਾਰ ਸਕਦੇ ਹੋ ਤੁਸੀਂ। 1,70,000 ਦਿਓ, ਡਿਸਕਾਊਂਟ ਤੁਹਾਨੂੰ ਪੱਕਾ ਮਿਲੂਗਾ। ਉਹਦੇ ਵਾਸਤੇ ਆਪਾਂ ਖੜਿਆਂਗੇ, ਜਦੋਂ ਮਰਜ਼ੀ ਕਾਲ ਕਰਕੇ ਆਓ ਤੇ ਇਹ ਫੋਰਡ ਤੁਸੀਂ 1,70,000 ਦੇ ਵਿੱਚ ਲੈ ਕੇ ਜਾ ਸਕਦੇ ਹੋ। ਜਿਹੜਾ ਸਮਾਨ ਤੁਹਾਨੂੰ ਦਿਖਾਤਾ ਵੀਡੀਓ ਦੇ ਵਿੱਚ, ਉਹ ਸਾਰਾ ਤੁਹਾਨੂੰ ਮਿਲੂਗਾ। ਇੱਕ ਵਾਰੀ ਫਿਰ ਚੈੱਕ ਕਰ ਲਓ, ਆਜੋ। ਤੇ ਉਸ ਤੋਂ ਬਾਅਦ ਤੁਸੀਂ ਆਪਣੇ ਚੈਨਲ ਤੇ ਜਾਓ, ਸਰਚ ਮਾਰੋ, ਇਸ ਫੋਰਡ ਦੀ ਸਾਰੀ ਜਾਣਕਾਰੀ ਆਪਣੇ ਚੈਨਲ ਤੇ ਤੁਹਾਨੂੰ ਮਿਲੂਗੀ। ਹਾਂਜੀ, ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ। ਜਿਹੜੇ ਨਵੇਂ ਸਬਸਕ੍ਰਾਈਬਰ ਆਏ ਨੇ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸਾਡੇ ਪੇਜ ਨੂੰ ਫੋਲੋ ਕਰੋ ਆਪਣੇ ਫੇਸਬੁੱਕ ਤੇ ਤੇ YouTube ਤੇ। ਇਹ ਸਾਰੇ ਫੋਰਡ ਦੀ ਜਾਣਕਾਰੀ ਹੈਗੀ ਆ, ਉੱਥੇ ਤੁਸੀਂ ਦੇਖ ਸਕਦੇ ਹੋ ਜੀ। ਧੰਨਵਾਦ, ਮਿਹਰਬਾਨੀ।